ਦਾ ਤੁਸੀਂ ਹੋ, ਕੰਮ ਤੁਸੀਂ ਦੇਖਣਾ ਹੈ।
ਹਾਂਜੀ ਹਾਂਜੀ।
ਇਹ ਫੇਸ 11 ਦਾ ਕੰਮ ਹੈ। ਸਭ ਤੋਂ ਵੱਡੀ ਮਾਰ ਇੱਥੇ ਸੀਗੀ ਪਾਣੀ ਦੀ, ਬਰਸਾਤੀ ਪਾਣੀ ਦੀ। ਇਸ ਕਰਕੇ ਸਕ੍ਰੈਪ ਕੀਤੀ ਹੈ ਰੋਡ ਕਿ ਕਮ ਸੇ ਕਮ ਇਹਦੇ ਘਰਾਂ ਦਾ ਲੈਵਲ ਸੇਮ ਜਗ੍ਹਾ ਤੇ ਰਵੇ ਤੇ ਜਿਹੜੀ ਰੋਡ ਬਣੀ ਨਵੀਂ ਬਣ ਜੇ, ਪਰ ਇਹ ਨਾ ਹੋਵੇ ਕਿ ਉੱਪਰ ਉੱਪਰ ਹੀ ਮਿਕਸ ਪਾ ਕੇ ਤੇ ਮਤਲਬ ਡਰਾਮੇਬਾਜ਼ੀ ਵਾਲੀ। ਕੁਆਲਿਟੀ ਦੇ ਵਿੱਚ ਜੇ ਕੋਈ ਕਮੀ ਆਈ ਤੇ ਫਿਰ ਬਰਦਾਸ਼ਤ ਨਹੀਂ ਕੀਤੀ ਜਾਊਗੀ, ਕਿਉਂਕਿ ਇਹ ਨਾ ਸੜਕ ਹੈਗੀ ਇੱਕ ਵਾਰੀ ਬਣਨੀ ਹੈ, 5 ਸਾਲਾਂ ਬਾਅਦ ਦੁਬਾਰਾ ਨੰਬਰ ਇਹਦਾ ਆਉਣਾ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਇਹਦਾ ਤੁਸੀਂ ਹੋ, ਕੰਮ ਤੁਸੀਂ ਦੇਖਣਾ ਹੈ।
ਹਾਂਜੀ ਹਾਂਜੀ।
ਇਹ ਫੇਸ 11 ਦਾ ਕੰਮ ਹੈ। ਸਭ ਤੋਂ ਵੱਡੀ ਮਾਰ ਇੱਥੇ ਸੀਗੀ ਪਾਣੀ ਦੀ, ਬਰਸਾਤੀ ਪਾਣੀ ਦੀ। ਇਸ ਕਰਕੇ ਸਕ੍ਰੈਪ ਕੀਤੀ ਹੈ ਰੋਡ ਕਿ ਕਮ ਸੇ ਕਮ ਇਹਦੇ ਘਰਾਂ ਦਾ ਲੈਵਲ ਸੇਮ ਜਗ੍ਹਾ ਤੇ ਰਵੇ ਤੇ ਜਿਹੜੀ ਰੋਡ ਬਣੀ ਨਵੀਂ ਬਣ ਜੇ, ਪਰ ਇਹ ਨਾ ਹੋਵੇ ਕਿ ਉੱਪਰ ਉੱਪਰ ਹੀ ਮਿਕਸ ਪਾ ਕੇ ਤੇ ਮਤਲਬ ਡਰਾਮੇਬਾਜ਼ੀ ਵਾਲੀ ਗੱਲ ਹੈ। ਦੂਜੀ ਗੱਲ, ਕਈ ਜਗ੍ਹਾ ਤੇ ਮੋਹਾਲੀ ਦੇ ਵਿੱਚ ਨਵੀਆਂ ਸੜਕਾਂ ਬਣਾਈਆਂ ਨੇ, ਮੁਸ਼ਕਲ ਆਈ ਹੈ, ਸੜਕਾਂ ਖਰਾਬ ਨਾਲ ਦੀ ਨਾਲ ਹੋ ਗਈਆਂ। ਮਾਲ ਦੇ ਵਿੱਚ, ਕੁਆਲਿਟੀ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਜੇ ਹੋਈ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਹੋਊਗੀ ਔਰ ਬਿਲਕੁਲ ਕੋਈ ਪੇਮੈਂਟ ਨਹੀਂ ਹੋਣੀ। ਸੈਂਪਲ ਵੀ ਪ੍ਰੋਪਰ ਟਾਈਮ ਤੇ ਭਰੇ ਜਾਣਗੇ। ਔਰ ਮੈਂ ਸਾਰੀ ਜਿਹੜੀ ਲੋਕੈਲਿਟੀ ਇੱਥੇ ਨਾਲ ਹੈਗੇ ਕੌਂਸਲਰ ਸਾਡੇ ਬਾਂਕਾ ਜੀ ਹੈਗੇ ਨੇ, ਸੋਮਰ ਸਾਹਿਬ, ਇੱਥੇ ਡਿਪਟੀ ਮੇਅਰ ਸਾਹਿਬ ਖੜ੍ਹੇ ਆ, ਸਾਡੇ ਕਲੇਰ ਸਾਹਿਬ ਕੌਂਸਲਰ ਸਾਹਿਬ ਖੜ੍ਹੇ ਆ, ਬਾਕੀ ਸਾਰੇ ਸਾਡਾ ਪਰਿਵਾਰ ਦਾ ਮੈਂਬਰ ਆ ਜਿੰਨੇ ਅਸੀਂ ਖੜ੍ਹੇ ਹੈਗੇ ਆ। ਮਤਲਬ ਕੰਮ ਦੀ ਕੁਆਲਿਟੀ ਦੇ ਵਿੱਚ ਜੇ ਕੋਈ ਕਮੀ ਆਈ ਤੇ ਫਿਰ ਬਰਦਾਸ਼ਤ ਨਹੀਂ ਕੀਤੀ ਜਾਊਗੀ, ਕਿਉਂਕਿ ਇਹ ਨਾ ਸੜਕ ਹੈਗੀ ਇੱਕ ਵਾਰੀ ਬਣਨੀ ਹੈ, 5 ਸਾਲਾਂ ਬਾਅਦ ਦੁਬਾਰਾ ਨੰਬਰ ਇਹਦਾ ਆਉਣਾ ਹੈ ਔਰ ਉਹੀ ਸੜਕ ਬਣਨੀ ਵੀ 5 ਕੀ 10 ਸਾਲ ਟੁੱਟੇ ਨਾ, ਠੀਕ ਹੈ ਨਾ। ਇਹ ਖਾਸ ਕਰਕੇ ਤੁਹਾਨੂੰ ਹਦਾਇਤ ਹੈ ਕਿ ਜੇਕਰ ਇਹੋ ਜਿਹੀ ਕੋਈ ਕਮੀ ਪੇਸ਼ੀ ਪਾਈ ਗਈ ਫਿਰ ਉਹ ਬਰਦਾਸ਼ਤ ਤੋਂ ਬਾਹਰ ਹੋਊਗੀ। ਦੇਖੋ ਜੀ, ਗੱਲ ਇਹ ਆ ਕਿ ਅਸੀਂ ਖਾਸ ਕਰਕੇ ਜਿਹੜਾ ਦਫ਼ਤਰ ਖੋਲ੍ਹਣ ਦਾ ਮਕਸਦ ਹੀ ਇਹ ਆ ਕਿ 11 ਫੇਜ਼ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਸੀਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਬਰਸਾਤ ਦੇ ਵਿੱਚ ਪਾਣੀ ਆਉਂਦਾ ਹੈ, ਰਾਤ ਨੂੰ ਲੋਕ ਸੌ ਨਹੀਂ ਸਕਦੇ, ਮਤਲਬ ਇਹ ਨਹੀਂ ਪਤਾ ਵੀ ਸਵੇਰ ਨੂੰ ਅਸੀਂ ਡੁੱਬੀ ਜਾਈਏ। ਉਹਦਾ ਅਸੀਂ ਪ੍ਰੋਪਰ ਹੱਲ ਕਰ ਰਹੇ ਹਾਂ। ਔਰ ਉਸ ਤੋਂ ਇਲਾਵਾ ਜਿਹੜਾ ਸੀਵਰੇਜ ਦੀ ਪ੍ਰੋਬਲਮ ਇੱਥੇ ਆਉਂਦੀ ਹੈ ਬਹੁਤ ਜ਼ਿਆਦਾ, ਕਿਉਂਕਿ ਪਾਪੂਲੇਸ਼ਨ ਜ਼ਿਆਦਾ ਹੈਗੀ ਆ, ਉਹਦਾ ਹੱਲ ਕਰ ਰਹੇ ਹਾਂ। ਉਹ ਤੋਂ ਇਲਾਵਾ ਜਿਹੜਾ ਸੀਗਾ ਸੜਕਾਂ ਦਾ ਕੰਮ ਸੀਗਾ, ਮੈਂ ਦੇਖਿਆ ਕਿ ਸੜਕਾਂ ਦੀ ਹਾਲਤ ਮਾੜੀ ਆ ਤੇ ਉਹ ਸੜਕਾਂ ਜਿਹੜੀਆਂ ਅੱਜ ਨਵੀਆਂ ਅਸੀਂ ਸ਼ੁਰੂਆਤ ਕਰਵਾਈ ਆ, ਨਵੀਆਂ ਸੜਕਾਂ ਬਣਨਗੀਆਂ। ਮੈਂ ਸਾਰੇ ਲੋਕੈਲਿਟੀ ਨੂੰ, 11 ਫੇਸ ਨੂੰ ਇਸ ਚੀਜ਼ ਦਾ ਇਹ ਮਤਲਬ ਵਿਸ਼ਵਾਸ ਦਿਵਾਉਣਾ ਕਿ ਇਸ ਬਰਸਾਤ ਦੇ ਵਿੱਚ ਵੀ ਭਾਵੇਂ ਸਾਨੂੰ ਪ੍ਰਾਈਵੇਟ ਤੌਰ 'ਤੇ ਕੰਮ ਕਰਨਾ ਪਵੇ, ਪਾਣੀ ਦੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ। ਦੂਸਰੀ ਗੱਲ, 200 ਮਤਲਬ 2 ਕਰੋੜ ਰੁਪਏ ਦੀ ਇੱਕ ਲਾਈਨ ਪੈ ਰਹੀ ਆ ਪੰਪ ਤੋਂ ਲੈ ਕੇ ਮੰਦਰ ਤੱਕ, ਮੰਦਰ ਤੋਂ ਅੱਗੇ ਜਗਤਪੁਰੇ ਤੱਕ। ਉਹਦੇ ਨਾਲ ਜਿਹੜਾ ਬਰਸਾਤ ਦਾ ਪਾਣੀ ਹੈਗਾ, ਇਸ ਇਲਾਕੇ ਦਾ ਪਾਣੀ ਉੱਧਰ ਜਾਊਗਾ। ਉਹ ਤੋਂ ਅਗਲਾ ਜਿਹੜਾ ਕੰਮ ਹੈਗਾ, ਜਿਹੜਾ ਵੱਡਾ ਕੰਮ ਹੈਗਾ, ਉਹ 200 ਕਰੋੜ ਰੁਪਇਆ ਲੱਗਣਾ ਮੋਹਾਲੀ ਦੇ ਵਿੱਚ। ਕੱਲ੍ਹ ਪਰਸੋਂ ਅਸੀਂ ਮੀਟਿੰਗ ਕੀਤੀ ਸੀਗੀ, ਉਹ 200 ਕਰੋੜ ਰੁਪਇਆ ਸਰਕਾਰ ਤੋਂ ਲੈਣਾ ਹੈਗਾ। ਮਤਲਬ ਇਸ ਇਲਾਕੇ ਦਾ ਜਿਹੜਾ ਪਾਣੀ ਹੈ ਉਹ ਇਸ ਜਿਹੜੇ ਆਪਣੇ ਆ ਬਾਬਾ ਵਾਈਟ ਹਾਊਸ ਦੀ ਬੈਕ ਸਾਈਡ 'ਤੇ ਆਪਣਾ ਨਾਲਾ ਹੈਗਾ, ਚੋਅ ਹੈਗਾ, ਉਹ 'ਚ ਪਾਵਾਂਗੇ। ਔਰ ਜਿਵੇਂ ਜਿਵੇਂ ਮੋਹਾਲੀ ਦੇ ਫੇਸ 5 ਦਾ ਹੈਗਾ, ਬਲੌਂਗੀ ਪਾਵਾਂਗੇ।
3B2 ਦਾ ਹੈਗਾ, ਉਹਨੂੰ ਅਸੀਂ ਲਖਨੌਰ ਵਾਲੇ ਪਾਸੇ ਪਾਵਾਂਗੇ ਔਰ ਜਿਹੜਾ ਕੁਛ ਏਰੀਆ ਹੈਗਾ 7 ਫੇਜ਼ ਦਾ, ਉਹਨੂੰ ਅਸੀਂ ਬਾਈਪਾਸ ਵਾਲੇ ਪਾਸੇ ਲੈ ਕੇ ਜਾਵਾਂਗੇ। ਸੋ ਅਸੀਂ ਸਾਰਾ ਜਿਹੜਾ ਪ੍ਰੋਗਰਾਮ ਮੋਹਾਲੀ ਦਾ ਪ੍ਰੋਪਰ ਬਣਾਇਆ ਹੋਇਆ ਹੈਗਾ ਔਰ ਅੱਗੇ ਵਾਸਤੇ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹ ਬਿਲਕੁਲ ਨਹੀਂ ਕਰਨਾ ਪਊਗਾ। ਸਾਫ਼ ਸਫਾਈ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਊਗਾ ਔਰ ਜੋ ਮੁਸ਼ਕਲਾਂ ਹੁਣ ਤੱਕ ਆਈਆਂ ਨੇ, ਉਹ ਅੱਗੇ ਨੂੰ ਨਹੀਂ ਆਉਣ ਦਿੱਤੀਆਂ ਜਾਣਗੀਆਂ।
ਸਰ, ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੜਕਾਂ ਦਾ, ਇਹ ਕਿਹੜੇ ਕਿਹੜੇ ਵਾਰਡ ਦਾ ਤੇ ਕਿੰਨਾ ਖਰਚਾ?
ਇਹ 20 ਤੇ 21 ਨੰਬਰ ਵਾਰਡ ਦਾ ਕੰਮ ਹੈਗਾ। ਇਹ 35 ਕੁ ਲੱਖ ਰੁਪਏ ਦੇ ਕਰੀਬ ਕੰਮ ਹੈਗਾ ਔਰ ਜਿਹੜੇ ਅਗਲੇ ਕੰਮ ਵੀ ਉਹ ਪਾਈਪਲਾਈਨ ਦੇ ਵਿੱਚ ਹੈਗੇ ਨੇ, ਉਹ ਸਾਰੇ ਕੰਮ ਟਾਈਮ ਟੂ ਟਾਈਮ ਹੁੰਦੇ ਰਹਿਣਗੇ। ਦੇਖੋ, ਉਹ 'ਚ ਗੱਲ ਇਹ ਹੈ ਕਿ ਪਹਿਲਾਂ ਜਿਹੜਾ ਕੂੜੇ ਦਾ ਇੱਕ ਢੇਰ ਲੱਗਿਆ ਸੀਗਾ, ਡੰਪਿੰਗ ਗਰਾਊਂਡ ਸੀਗਾ ਆਪਣੇ, ਉਹ ਇੰਡਸਟਰੀ ਦੇ ਵਿੱਚ ਜਾ ਕੇ ਦੇਖੋ, ਚੱਪੜੀ ਨੂੰ ਆਪਾਂ ਜਾਂਦੇ ਹਾਂ, ਉਹ ਐਨਜੀਟੀ ਡਾਇਰੈਕਸ਼ਨਾਂ ਉੱਪਰੋਂ ਆਈਆਂ, ਹਾਈ ਕੋਰਟ ਨੇ ਹੁਕਮ ਕੀਤੇ ਕਿ ਤੁਸੀਂ ਕੋਈ ਵੀ ਢੇਰ ਨਹੀਂ ਕਿਤੇ ਲਾ ਸਕਦੇ, ਉਹ ਤੋਂ ਅਸੀਂ ਰਿਮੂਵ ਕਰੋ ਔਰ ਜਿਹੜਾ ਤੁਹਾਡਾ ਕੂੜਾ ਹੈਗਾ ਨਾਲ ਦੀ ਨਾਲ ਪ੍ਰੋਸੈਸ ਕਰੋ। ਅਸੀਂ ਉਹ 'ਤੇ ਲੱਗੇ ਹੋਏ ਹਾਂ, ਪਰ ਹੁਣ ਕਾਫੀ ਹੱਦ ਤੱਕ ਹੱਲ ਉਹਦਾ ਕਰ ਲਿਆ, ਕਿਉਂਕਿ ਪਿੱਛੇ ਪੱਤਝੜ ਦਾ ਮੌਸਮ ਵੀ ਸੀਗਾ, ਸਾਰੇ ਪੱਤੇ ਵਗੈਰਾ ਵੀ ਝੜੇ ਤੇ ਮਤਲਬ ਮੋਹਾਲੀ ਦੇ ਵਿੱਚ ਗਰੀਨਰੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੈਗੀ ਆ, ਪੱਤਿਆਂ ਦਾ ਵੀ ਬਹੁਤ ਸਮੱਸਿਆ ਸੀਗੀ। ਹੁਣ ਅਸੀਂ ਉਹ ਵੀ ਲਾਈਨ ਅਪ ਕਰ ਲਿਆ ਸਾਰਾ ਸਿਸਟਮ। 15 ਤੋਂ 20 ਦਿਨ ਦੇ ਵਿੱਚ ਵਿੱਚ ਜਿਹੜੀ ਤੁਹਾਨੂੰ ਸਫਾਈ ਆ ਮੋਹਾਲੀ ਦੀ, ਚਮਕ ਦਮਕ ਨਵੀਂ ਦਿਖੂਗੀ।
ਇੱਕ ਹੋਰ ਸਰ, ਜਿੱਦਾਂ ਕਿ ਬਾਰਿਸ਼ ਸ਼ੁਰੂ ਹੋਣ ਵਾਲੀ ਹੈ ਤੇ ਰੋਡ ਗਲੀਆਂ ਬੰਦ ਪਈਆਂ, ਇਹਦਾ ਵੀ ਕੋਈ ਕੰਮ ਸ਼ੁਰੂ ਕਰਾ ਰਹੇ ਆ?
ਅਸੀਂ ਪਰਸੋਂ ਮੀਟਿੰਗ ਕੀਤੀ ਹੈਗੀ ਹੈ ਜੀ। ਉਹ ਮੀਟਿੰਗ ਦੇ ਵਿੱਚ ਚਾਰ ਜ਼ੋਨਾਂ ਦੇ ਵਿੱਚ ਮੋਹਾਲੀ ਨੂੰ ਵੰਡਿਆ। ਰੋਡ ਗਲੀਆਂ ਜਿਹੜੀਆਂ ਹੈਗੀਆਂ, ਡੀਸਿਲਟਿੰਗ ਉਹਦੀ ਸ਼ੁਰੂ ਕਰਵਾਉਣ ਜਾ ਰਹੇ ਹਾਂ। ਉਹ ਵੱਖਰੀਆਂ ਵੱਖਰੀਆਂ ਚਾਰ ਟੀਮਾਂ ਨੇ। ਇਹ ਨਹੀਂ ਕਿ ਅਸੀਂ ਇੱਕ 11 ਫੇਜ਼ ਲੱਗੀ ਤੇ ਮੁੜ ਕੇ 6 ਫੇਜ਼ ਵਾਲੇ ਵਿਹਲੇ ਬੈਠੇ ਆ। ਉਸ ਇਲਾਕੇ 'ਚ ਵੱਖਰੀ ਆ, 11 ਫੇਜ਼ ਦੀ ਵੱਖਰੀ ਆ, 7 ਫੇਜ਼ ਦੀ ਵੱਖਰੀ ਆ, 5 ਫੇਜ਼ ਦੀ ਵੱਖਰੀ ਆ। ਵੱਖਰੀਆਂ ਵੱਖਰੀਆਂ ਟੀਮਾਂ ਕੰਮ ਕਰਨਗੀਆਂ। ਜੀ ਡੀਸਿਲਟਿੰਗ ਹੈਗੀ, ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਪਾਈਪਲਾਈਨ ਸਾਫ਼ ਹੋਣੀ ਚਾਹੀਦੀ ਆ, ਉਹ ਅਸੀਂ ਕਰਵਾਉਣ ਜਾ ਰਹੇ ਹਾਂ। ਇਸ ਕਰਕੇ ਖੋਲ੍ਹਿਆ ਕਿ ਸਾਨੂੰ ਸਮੱਸਿਆਵਾਂ ਦਾ ਪਤਾ ਸੀਗਾ ਵੀ ਆਹ ਹੋਣ ਵਾਲੀਆਂ ਨੇ, ਪਰ ਸਾਨੂੰ ਵਿੱਚ ਬੈਠੇ ਬਿਨਾਂ ਉਹ ਕੰਮ ਹੋ ਨਹੀਂ ਸਕਦਾ ਸੀਗਾ। ਇਸ ਕਰਕੇ ਸਾਡਾ ਇੱਥੇ ਪਰਿਵਾਰ ਹੀ ਨੇ ਜਿੰਨੇ ਮੇਰੇ ਨਾਲ ਖੜ੍ਹੇ ਆ, ਸਾਡੇ ਬਹੁਤ ਹੀ, ਮੈਂ ਕਹਿੰਦਾ 35 35, 40 40 ਸਾਲ ਤੋਂ ਸਾਡੇ ਪਰਿਵਾਰਕ ਮੈਂਬਰ ਨੇ ਔਰ ਸਮੱਸਿਆ ਨਾਲ ਜੂਝ ਰਹੇ ਸੀ। ਅਸੀਂ ਇਸ ਕਰਕੇ ਦਫ਼ਤਰ ਖੋਲ੍ਹਿਆ ਕਿ ਇਹਨਾਂ ਦੀ ਕਮ ਸੇ ਕਮ ਜਿਹੜੀ ਮੁਸ਼ਕਲ ਹੈ, ਉਹ ਡੇਲੀ ਜਾ ਕੇ ਸੁਣੀ ਜਾਵੇ ਤਾਂ ਕਿ ਕੰਮ ਦਾ, ਉਹਦਾ ਮਸਲੇ ਦਾ ਹੱਲ ਹੋ ਸਕੇ। Thank you.
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।